ਵਾਹਿਗੁਰੂ ਜੀ, ਜਦੋਂ ਕੋਈ ਗੁਰਮੁਖ ਇਹ ਮਨ ਦੀ ਕਹਾਣੀ ਨੂੰ ਸਮਝਦਾ ਹੋਇਆ ਸਿਮਰਨ ਦਾ ਤਰੀਕਾ ਸਿੱਖ ਲੈਂਦਾ ਨਾ, ਇਹ ਸ਼ੁਰੂਆਤ ਵਿੱਚ ਲੋੜ ਪੈਂਦੀ ਹੈ ਸਾਨੂੰ। ਸਾਰੇ ਗੁਰਮੁਖ ਇਹੀ ਕਹਿੰਦੇ ਨਾ, ਸਵਾਸ ਅੰਦਰ ਜਾਣ ਤੇ ਵਾਹੇ ਬੋਲਣਾ ਹੈ, ਬਾਹਰ ਜਾਣ ਤੇ ਗੁਰੂ ਬੋਲਣਾ ਹੈ। ਜੇ ਉਹ ਬੋਲ ਨਹੀਂ ਰਹੇ ਤੇ ਉਹਨਾਂ ਦੇ ਏਦਾਂ ਅੰਦਰ ਚੱਲਦਾ, ਇਹਦਾ ਮਤਲਬ ਜਿਹੜਾ ਅਭਿਆਸ ਆਪਾਂ ਕਿੰਨੇ ਸਾਲਾਂ ਤੱਕ ਪਰਪੱਕ ਕਰ ਲੈਂਦੇ ਹਾਂ ਸੁਰਤੀ ਦੁਆਰਾ, ਜਾਂ ਸਹਿਜ ਸੁਭਾਈ ਵੀ ਹੁੰਦਾ, ਮਾਲਕ ਵੱਲੋਂ ਕਿਰਪਾ ਹੁੰਦੀ ਹੈ, ਪਰ ਅਸਲ ਆਪਾਂ ਗੁਰੂ ਦੀ ਮੱਤ ਅਨੁਸਾਰ ਜਦੋਂ ਆਪਾਂ ਚੱਲਾਂਗੇ ਨਾ, ਹੁਣ ਉਹਨਾਂ ਗੁਰਮੁਖਾਂ ਨੂੰ ਇਹ ਦੱਸਣਾ ਜ਼ਰੂਰੀ ਹੈ ਕਿ ਜੋ ਗੁਰਬਾਣੀ ਗੁਰੂ ਨੇ ਤੱਤ ਨਿਚੋੜ ਦੱਸਿਆ ਹੈ ਨਾ, ਉਹ ਦੱਸਿਆ ਹੈ ਧੁਨ ਵਿੱਚ ਧਿਆਨ ਰੱਖਣਾ ਆਪਾਂ। ਸਵਾਸਾਂ ਨੂੰ ਵੀ ਆਪਾਂ ਭੁੱਲ ਜਾਣਾ ਹੁੰਦਾ ਨਾ ਇੱਕ ਸਮੇਂ ਤੇ ਜਾ ਕੇ। ਸਵਾਸ ਸਾਡੀ ਬਾਡੀ ਵਿੱਚ ਚੱਲਦੇ ਰਹਿਣਗੇ, ਸਾਡਾ ਮਨ ਸ਼ਬਦ ਨੂੰ ਸੁਣਦਾ ਸੁਣਦਾ ਅਲੱਗ ਹੋ ਗਿਆ ਸਰੀਰ ਤੋਂ ਔਰ ਪੌਣ ਤੋਂ, ਹੈ ਨਾ ਵਾਹਿਗੁਰੂ। ਹੁਣ ਆਪਾਂ ਸਾਰੇ ਗੁਰਮੁਖ ਕੀ ਕਰਦੇ ਹਾਂ, ਗੁਰਬਾਣੀ ਗੁਰੂ ਕੀ ਦੱਸ ਰਹੇ ਹੈ, ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਆਪਾਂ ਸਾਰੇ ਗੁਰਮੁਖ ਕਿਵੇਂ ਪ੍ਰੈਕਟੀਕਲ ਕਰਦੇ ਹਾਂ ਹੁਣ? ਰਸਨਾ ਦੁਆਰਾ ਵਾਹੇ ਬੋਲਿਆ, ਕੰਨਾਂ ਦੁਆਰਾ ਸਾਡੇ ਮਨ ਨੇ ਹਾਜ਼ਰ ਹੋ ਕੇ ਸੁਣਿਆ। ਹੁਣ ਆਪਣਾ ਧਿਆਨ ਉਹ ਬਾਰ-ਬਾਰ ਜਦੋਂ ਇੱਧਰ ਧੁਨ ਵਿੱਚ ਲੈ ਕੇ ਆਣਗੇ, ਹੌਲੀ-ਹੌਲੀ ਸਰੀਰ ਭੁੱਲ ਜਾਏਗਾ, ਫਿਰ ਸਾਡਾ ਸਵਾਸਾਂ 'ਚ ਧਿਆਨ ਨਹੀਂ ਲੱਗੇਗਾ, ਸਾਡਾ ਸ਼ਬਦ ਦੇ ਵਿੱਚ ਧਿਆਨ ਲੱਗੇਗਾ। ਇਹ ਉਹਨਾਂ ਨੂੰ ਹੁਣ ਪਰਪੱਕ ਕਰਨਾ ਚਾਹੀਦਾ ਹੈ ਕਿ ਆਪਣੀ ਆਵਾਜ਼ ਦੇ ਵਿੱਚ ਪਕੜ ਬਣਾਉਣ। ਸਵਾਸਾਂ ਵੱਲੋਂ ਧਿਆਨ ਸਿਰਫ ਸ਼ੁਰੂਆਤ ਵਿੱਚ ਲੋੜ ਪੈਂਦੀ ਹੈ। ਜਦੋਂ ਆਪਾਂ ਸਾਡਾ ਬਾਹਰ ਖਿੰਡਿਆ ਹੋਇਆ ਧਿਆਨ, ਆਪਾਂ ਕੋਈ ਨਵਾਂ ਗੁਰਮੁਖ ਸਿਮਰਨ ਕਰਦਾ, ਉਦੋਂ ਆਪਾਂ ਸਵਾਸਾਂ ਵਿੱਚ ਧਿਆਨ ਲੈ ਕੇ ਆਉਣਾ ਹੁੰਦਾ ਪਹਿਲਾਂ, ਜਿਹਨੂੰ ਆਪਾਂ ਬੇਸ ਕਹਿੰਦੇ ਹਾਂ, ਨੀਂਹ ਪੱਕੀ ਕਰਨੀ ਕਹਿੰਦੇ ਹਾਂ ਜਿਹਨੂੰ।
ਜੀ ਜੀ ਵਾਹਿਗੁਰੂ।
ਸਮਝ ਰਹੇ ਹੋ ਵਾਹਿਗੁਰੂ ਜੀ? ਬਸ ਇਸ ਤਰ੍ਹਾਂ ਉਹਨਾਂ ਨੂੰ ਹੁਣ ਆਪਾਂ ਇਹ ਗੁਰਮੁਖਾਂ ਨੂੰ ਕਹਿ ਸਕਦੇ ਹਾਂ ਕਿ ਸਵਾਸਾਂ ਵੱਲ ਧਿਆਨ ਹਟਾ ਕੇ ਆਪਣੀ ਆਵਾਜ਼ ਵਿੱਚ ਧਿਆਨ ਪਰਪੱਕ ਕਰਨ, ਕੰਨਾਂ ਦੁਆਰਾ ਆਪਣੀ ਹੀ ਧੁਨ ਨੂੰ, ਆਪਣੀ ਆਵਾਜ਼ ਨੂੰ, ਵਾਹਿਗੁਰੂ ਸ਼ਬਦ ਨੂੰ ਸੁਣਦੇ ਸੁਣਦੇ ਸਰੀਰ ਨੂੰ ਭੁੱਲ ਜਾਣਾ ਹੁੰਦਾ ਹੈ। ਪੌਣ ਔਰ ਸਰੀਰ ਤੋਂ ਅਲੱਗ ਹੋ ਕੇ ਸੁਣਨ ਵਿੱਚ ਮਨ ਦਾ ਆਸਣ ਲੱਗੇ, ਸਰੀਰ ਸਾਨੂੰ ਭੁੱਲੇ, ਪੌਣ ਸਰੀਰ ਵਿੱਚ ਚੱਲਦੀ ਰਹੇਗੀ, ਮਨ ਅੱਗੇ ਚਲਾ ਗਿਆ ਧੁਨ ਵਿੱਚ।